ਮਸ਼ਹੂਰ ਯੂਟਿਊਬਰ ਤੇ Motivational Speaker ਦੇ ਖਿਲਾਫ ਕੇਸ ਦਰਜ ਕਰ ਦਿੱਤਾ ਗਿਆ ਹੈ। ਜੀ ਹਾਂ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਮਸ਼ਹੂਰ ਹਸਤੀ ਜਿਹੜੇ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਨੇ, ਮਸ਼ਹੂਰ ਯੂਟਿਊਬਰ ਨੇ, Motivational Speaker ਨੇ ਤੇ ਬਿਜ਼ਨਸ ਦੇ ਵੀ ਆਈਡੀਆ ਦਿੰਦੇ ਨੇ। ਸੋ ਇਹ ਆਪਣੀ ਘਰਵਾਲੀ ਦੇ ਨਾਲ ਕੁੱਟਮਾਰ ਕਰ ਰਹੇ ਨੇ, ਇਹ ਇਲਜ਼ਾਮ ਇਹਨਾਂ ਦੇ ਉੱਪਰ ਲਗਾਏ ਗਏ ਨੇ, ਜਿਸ ਨੂੰ ਲੈ ਕੇ ਹੁਣ ਮਾਮਲਾ ਵੀ ਦਰਜ ਹੋ ਚੁੱਕਿਆ ਹੈ ਤੇ ਵੀਡੀਓ ਲਗਾਤਾਰ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਵਿਆਹ ਤੋਂ ਅਗਲੇ ਦਿਨ ਹੀ ਪਤਨੀ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਝਗੜਾ ਹੋ ਜਾਂਦਾ ਹੈ। ਕੁੱਟਮਾਰ ਦੇ ਮਗਰੋਂ ਇਹ ਹਸਪਤਾਲ ਦੀਆਂ ਵੀ ਤਸਵੀਰਾਂ ਨੇ, ਜਿੱਥੇ ਵਿਵੇਕ ਬਿੰਦਰਾ ਦੀ ਘਰਵਾਲੀ ਜਿਹੜੀ ਹੈ ਵੱਡੇ ਇਲਜ਼ਾਮ ਵਿਵੇਕ ਬਿੰਦਰਾ ਤੇ ਲਗਾਉਂਦੀ ਹੋਈ ਦਿਖਾਈ ਦੇ ਰਹੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮਾਮਲਾ ਸੀਗਾ, ਘਰੇਲੂ ਝੜਕਾ ਝਗੜਾ ਸੀਗਾ। ਵਿਵੇਕ ਬਿੰਦਰਾ ਆਪਣੀ ਮਾਤਾ ਦੇ ਨਾਲ ਦਰਅਸਲ ਬਹਿਸਬਾਜ਼ੀ ਕਰ ਰਹੇ ਸੀ, ਉਹਨਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਜਿਹੜੀ ਇਹਨਾਂ ਦੀ ਪਤਨੀ ਹੈ ਉਹ ਛਡਾਉਣ ਦੇ ਵਾਸਤੇ ਜਾਂਦੀ ਹੈ, ਬਹਿਸ ਰੋਕਣ ਦੇ ਵਾਸਤੇ ਜਾਂਦੀ ਹੈ ਤੇ ਵਿਵੇਕ ਬਿੰਦਰਾ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਗਾਲੀ ਗਲੋਚ ਕੀਤਾ ਜਾਂਦਾ ਹੈ ਤੇ ਹੱਥ ਵੀ ਚੁੱਕਿਆ ਜਾਂਦਾ ਹੈ। ਇਹ ਇਲਜ਼ਾਮ ਲਾਏ ਨੇ ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਸਪਤਾਲ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿੱਥੋਂ ਇੱਕ ਵੀਡੀਓ ਬਣਾਈ ਗਈ ਹੈ। ਇਹ ਹੋਰ ਕਿਸੇ ਵੱਲੋਂ ਨਹੀਂ ਬਲਕਿ ਵਿਵੇਕ ਬਿੰਦਰਾ ਦੇ ਬ੍ਰਦਰ ਇਨ ਲਾਅ ਸਾਲੇ ਦੇ ਵੱਲੋਂ ਹੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ ਹੈ। ਜੋ ਜੋ ਵੀ ਉਹਨਾਂ ਦੀ ਭੈਣ ਦੇ ਨਾਲ ਹੋਇਆ ਹੈ, ਉਹ ਖੁਦ ਉਹਨਾਂ ਦੇ ਵੱਲੋਂ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਗੁੱਝੀਆਂ ਸੱਟਾਂ ਲਾਈਆਂ ਗਈਆਂ ਨੇ, ਹੱਥਾਂ ਪੈਰਾਂ ਦੇ ਉੱਪਰ ਨੀਲ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਪਏ ਹੋਏ ਨੇ। ਔਰ ਦੱਸਿਆ ਜਾ ਰਿਹਾ ਕਿ ਛੇ ਦਸੰਬਰ ਨੂੰ ਵਿਆਹ ਹੋਇਆ, ਦੋਨਾਂ ਦਾ ਛੇ ਦਸੰਬਰ ਨੂੰ ਵਿਆਹ ਹੋਇਆ ਸੀ ਔਰ ਉਹ ਤੋਂ ਅਗਲੇ ਦਿਨ ਬਾਅਦ ਦੇ ਵਿੱਚ ਹੀ ਇਹ ਕਾਟੋ ਕਲੇਸ਼ ਚੱਲ ਪੈਂਦਾ ਤੇ ਚੌਦਾਂ ਦਸੰਬਰ ਨੂੰ ਇਹਨਾਂ ਦੇ ਖਿਲਾਫ ਕੇਸ ਦਰਜ ਹੋ ਜਾਂਦਾ ਹੈ। ਤਾਂ ਹੁਣ ਜਿਸ ਸਮੇਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੁੰਦੀ ਹੈ, ਇਹ ਤਸਵੀਰਾਂ ਵਾਇਰਲ ਹੁੰਦੀਆਂ ਨੇ, ਸੁਸਾਇਟੀ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਵਿਵੇਕ ਬਿੰਦਰਾ ਆਪਣੀ ਘਰਵਾਲੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਉਹਨਾਂ ਦੇ ਨਾਲ ਲੜਾਈ ਝਗੜਾ ਜਿਹੜਾ ਕੀਤਾ ਜਾ ਰਿਹਾ ਹੈ, ਉਹਨਾਂ ਦੇ ਨਾਲ ਹੱਥੋਂ ਪਾਈ ਹੋ ਰਹੇ ਨੇ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਖੁਦ ਵਿਵੇਕ ਬਿੰਦਰਾ ਦੇ ਬ੍ਰਦਰ ਇਨ ਲਾਅ ਕਵਾਤਰਾ ਦੇ ਵੱਲੋਂ, ਵੈਭਵ ਕਵਾਤਰਾ ਦੇ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ ਤੇ ਵੈਭਵ ਕਵਾਤਰਾ ਦੇ ਵੱਲੋਂ ਹੀ ਕੇਸ ਜਿਹੜਾ ਆ ਵਿਵੇਕ ਬਿੰਦਰਾ ਦੇ ਖਿਲਾਫ ਦਰਜ ਕਰਵਾਇਆ ਜਾਂਦਾ, ਸ਼ਿਕਾਇਤ ਦਰਜ ਦਰਜ ਕਰਵਾਈ ਜਾਂਦੀ ਹੈ ਕਿ ਉਹਨਾਂ ਦੀ ਭੈਣ ਦੇ ਨਾਲ ਉਹਨਾਂ ਦੇ ਘਰ ਵਾਲੇ ਨੇ ਬਦਸਲੂਕੀ ਕੀਤੀ ਹੈ, ਦੁਰਵਿਵਹਾਰ ਕੀਤਾ ਹੈ ਤੇ ਸੱਟਾਂ ਤੱਕ ਲਗਾਈਆਂ ਗਈਆਂ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਵਿਵੇਕ ਬਿੰਦਰਾ ਉਹੀ ਮਸ਼ਹੂਰ ਪਰਸਨੈਲਿਟੀ ਹੈ, ਮਸ਼ਹੂਰ ਯੂਟਿਊਬਰ ਹੈ, ਜਿਨ੍ਹਾਂ ਨੂੰ ਤੁਸੀਂ ਬਿਜ਼ਨਸ ਦੇ ਆਈਡੀਏ ਸ਼ੇਅਰ ਕਰਦੇ ਹੋਏ ਦੇਖਿਆ ਹੋਵੇਗਾ, ਮਾਰਕੀਟਿੰਗ ਦੇ ਪ੍ਰਤੀ ਤੁਹਾਨੂੰ ਟਿਪਸ ਦਿੰਦੇ ਹੋਏ ਦੇਖਿਆ ਹੋਵੇਗਾ। ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਵੀ ਆਏ ਨੇ, ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਵੀ ਤੁਹਾਡੇ ਮੁਖਾਤਬ ਹੋਏ ਸੀਗੇ, ਉਸ ਸਮੇਂ ਵੀ ਇਹਨਾਂ ਨੂੰ ਬੁਲਾਇਆ ਗਿਆ। ਤਾਂ ਕਾਫੀ ਜੇਕਰ ਅਸੀਂ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਇਹਨਾਂ ਦਾ ਬਹੁਤ ਨਾਮ ਹੈ, ਬਹੁਤ ਲੋਕ ਇਹਨਾਂ ਨੂੰ ਫੋਲੋ ਕਰਦੇ ਨੇ, ਇਹਨਾਂ ਦੀਆਂ ਵੀਡੀਓਜ਼ ਦੇਖਦੇ ਨੇ, ਬੜੇ ਪ੍ਰਸ਼ੰਸਕ ਇਹਨਾਂ ਦੇ ਨੇ, ਕਿਉਂਕਿ ਇਹਨਾਂ ਦੇ ਕੰਟੈਂਟ ਨੂੰ ਲੈ ਕੇ ਬਹੁਤ ਚਰਚਾ ਹੁੰਦੀ ਹੈ ਕਿ ਇਹਨਾਂ ਦਾ ਕੰਟੈਂਟ ਬਹੁਤ ਵਧੀਆ ਹੈ। ਇੱਕ Motivational Speaker ਨੇ, ਮੋਟੀਵੇਟ ਕਰਦੇ ਨੇ ਲੋਕਾਂ ਨੂੰ, ਯੂਥ ਨੂੰ ਕੁਝ ਕਰਨ ਦੇ ਵਾਸਤੇ, ਬਿਜ਼ਨਸ ਕਰਨ ਦੇ ਵਾਸਤੇ, ਬਿਜ਼ਨਸ ਰਿਲੇਟਡ ਨਵੇਂ-ਨਵੇਂ ਆਈਡੀਆ ਜਿਹੜੇ ਨੇ ਲੋਕਾਂ ਦੇ ਨਾਲ, ਨੌਜਵਾਨਾਂ ਦੇ ਨਾਲ ਸ਼ੇਅਰ ਕਰਦੇ ਰਹਿੰਦੇ ਨੇ। ਆਪਣਾ ਇਹਨਾਂ ਦਾ YouTube ਹੈ, ਲੱਖਾਂ ਫੋਲੋਅਰ ਨੇ, ਤਾਂ ਉਸ ਦੇ ਜ਼ਰੀਏ ਇਹ ਲੋਕਾਂ ਦੇ ਨਾਲ ਕਨੈਕਟ ਕਰਦੇ ਨੇ, ਵੀਡੀਓਜ਼ ਜਿਹੜੀਆਂ ਸ਼ੇਅਰ ਕਰਦੇ ਨੇ। ਪਰ ਇਹਨਾਂ ਦੇ ਖਿਲਾਫ ਹੁਣ ਕੇਸ ਦਰਜ ਹੋ ਚੁੱਕਿਆ ਹੈ। ਆਪਣੀ ਹੀ ਘਰਵਾਲੀ ਦੇ ਨਾਲ ਕੁੱਟਮਾਰ ਦੇ ਇਲਜ਼ਾਮ ਡਾਕਟਰ ਵਿਵੇਕ ਬਿੰਦਰਾ ਦੇ ਉੱਪਰ ਲਗਾਏ ਗਏ ਨੇ ਕਿ ਆਪਣੀ ਹੀ ਘਰਵਾਲੀ ਦੇ ਨਾਲ ਬਦਸਲੂਕੀ ਗਈ, ਕੁੱਟਮਾਰ ਕੀਤੀ ਗਈ ਹੈ। ਇਹ ਵੀਡੀਓ ਤੁਸੀਂ ਦੇਖ ਸਕਦੇ ਹੋ, ਇੱਕ ਨੋਇਡਾ ਦੀ ਇੱਕ ਸੁਸਾਇਟੀ ਦੀ ਵੀਡੀਓ ਹੈ ਜਿੱਥੋਂ ਦੀ ਇਹ ਵੀਡੀਓ ਹੁਣ ਵਾਇਰਲ ਹੋ ਰਹੀ ਹੈ। ਆਪਣੀ ਹੀ ਘਰਵਾਲੀ ਦੇ ਨਾਲ ਕੁੱਟਮਾਰ ਕਰਦੇ ਹੋਏ ਦਿਖਾਈ ਦੇ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਪਤਨੀ ਦੀ ਵੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਖੁਦ ਪਤਨੀ ਦਿਖਾ ਰਹੀ ਹੈ ਕਿ ਮੈਨੂੰ ਕਿੱਥੇ-ਕਿੱਥੇ ਸੱਟਾਂ ਲੱਗੀਆਂ ਨੇ, ਮੇਰੇ ਨਾਲ ਕਿਵੇਂ-ਕਿਵੇਂ ਦੁਰਵਿਵਹਾਰ ਜਿਹੜਾ ਵਿਵੇਕ ਬਿੰਦਰਾ ਦੇ ਵੱਲੋਂ ਕੀਤਾ ਗਿਆ, ਮੇਰੇ ਨਾਲ ਕਿਵੇਂ ਹੱਥੋਂ ਪਾਈ ਕੀਤੀ ਗਈ ਹੈ ਔਰ ਕਿਵੇਂ ਉਸ ਨੂੰ ਜਿਹੜੀ ਹੈ ਚੋਟ ਜਿਹੜੀ ਹੈ ਪਹੁੰਚਾਈ ਗਈ ਹੈ। ਤਾਂ ਗੁੱਝੀਆਂ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਦਾਖਲ ਹੈ। ਤਾਂ ਮਸ਼ਹੂਰ Motivational Speaker ਵਿਵੇਕ ਬਿੰਦਰਾ ਦਾ ਇਹ ਜਿਹੜਾ ਵਿਵਾਦ ਹੈ ਹੁਣ ਚਰਚਾ ਦਾ ਵਿਸ਼ਾ ਬਣਿਆ ਹੈ। ਕੇਸ ਦਰਜ ਕਰ ਦਿੱਤਾ ਗਿਆ ਹੈ, ਆਪਣੀ ਹੀ ਘਰਵਾਲੀ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਕੁੱਟਮਾਰ ਦੇ ਇਲਜ਼ਾਮ ਇਹਨਾਂ ਦੇ ਉੱਪਰ ਲਗਾਏ ਗਏ ਨੇ। ਹਾਲਾਂਕਿ ਛੇ ਦਸੰਬਰ ਨੂੰ ਇਹਨਾਂ ਦਾ ਵਿਆਹ ਹੋਇਆ ਸੀ ਔਰ ਉਸ ਤੋਂ ਇੱਕ ਦੋ ਦਿਨ ਬਾਅਦ ਦੇ ਵਿੱਚ ਹੀ ਇਹ ਕਾਟੋ ਕਲੇਸ਼ ਚੱਲ ਪਿਆ ਹੈ, ਘਰ ਦੇ ਵਿੱਚ ਇਹ ਹੰਗਾਮਾ ਹੋ ਗਿਆ। ਦਰਅਸਲ ਇਹਦਾ ਮੇਨ ਕਾਰਨ ਵੀ ਦੱਸਿਆ ਗਿਆ ਉਹਨਾਂ ਦੀ ਘਰਵਾਲੀ ਦੇ ਵੱਲੋਂ ਕਿ ਘਰ ਦੇ ਵਿੱਚ ਹੀ ਵਿਵੇਕ ਬਿੰਦਰਾ ਆਪਣੀ ਮਾਤਾ ਜੀ ਦੇ ਨਾਲ ਬਹਿਸਬਾਜ਼ੀ ਕਰਦੇ ਆ, ਉਹਨਾਂ ਦੇ ਨਾਲ ਉਹਨਾਂ ਦੀ ਹੱਥੋਂ ਪਾਈ ਹੁੰਦੀ ਹੈ ਤੇ ਮੈਂ ਛਡਾਉਣ ਦੇ ਵਾਸਤੇ ਜਾਨੀ ਹੈ ਤਾਂ ਉਸੇ ਸਮੇਂ ਹੀ ਵਿਵੇਕ ਬਿੰਦਰਾ ਮੇਰੇ ਨਾਲ ਵੀ ਹੱਥੋਂ ਪਾਈ ਹੁੰਦੇ ਆ, ਮੇਰੇ ਨਾਲ ਵੀ ਬਦਸਲੂਕੀ ਕਰਦੇ ਆ ਤੇ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਮੇਰੇ ਨਾਲ ਗਾਲੀ ਗਲੋਚ ਕਰਦੇ ਨੇ ਤੇ ਮੇਰੇ ਨਾਲ ਹੱਥੋਂ ਪਾਈ ਹੁੰਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਵੇਂ ਉਹਨਾਂ ਕਿਹਾ ਕਿ ਮੈਨੂੰ ਕੁੱਟਿਆ ਮਾਰਿਆ ਗਿਆ, ਮੇਰੇ ਨਾਲ ਬਦਸਲੂਕੀ ਕੀਤੀ ਗਈ ਹੈ, ਦੁਰਵਿਵਹਾਰ ਕੀਤਾ ਗਿਆ ਤੇ ਵਿਵੇਕ ਬਿੰਦਰਾ ਦੇ ਬ੍ਰਦਰ ਇਨ ਲਾਅ ਸਾਲੇ ਦੇ ਵੱਲੋਂ ਹੀ ਕੇਸ ਦਰਜ ਕਰਵਾਇਆ ਗਿਆ, ਸ਼ਿਕਾਇਤ ਦਰਜ ਕਰਵਾਈ ਗਈ ਹੈ। ਖੁਦ ਜਿਹੜਾ ਉਹਨਾਂ ਦੇ ਬ੍ਰਦਰ ਇਨ ਲਾਅ ਜਿਨ੍ਹਾਂ ਦਾ ਨਾਮ ਹੈ ਵੈਭਵ ਕਵਾਤਰਾ ਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਜੋ ਜੋ ਉਹਨਾਂ ਦੀ ਸਿਸਟਰ ਦੇ ਨਾਲ ਕੀਤਾ ਗਿਆ ਉਹਨਾਂ ਨੇ ਆਪ ਖੁਦ ਦੱਸਿਆ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਮਸ਼ਹੂਰ ਯੂਟਿਊਬਰ ਹੁਣ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ, ਕੇਸ ਵੀ ਦਰਜ ਕਰ ਦਿੱਤਾ ਗਿਆ ਹੈ। ਦਿੱਲੀ ਪੁਲਿਸ ਦੇ ਵੱਲੋਂ ਕੇਸ ਦਰਜ ਹੋ ਚੁੱਕਿਆ ਹੈ। ਆਪਣੀ ਹੀ ਘਰਵਾਲੀ ਦੇ ਉੱਪਰ ਕੁੱਟਮਾਰ ਦੇ ਇਲਜ਼ਾਮ ਇਹਨਾਂ ਦੇ ਉੱਪਰ ਲੱਗੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਹੁਣ ਵਿਵੇਕ ਬਿੰਦਰਾ ਨੂੰ ਟਰੋਲ ਵੀ ਕੀਤਾ ਜਾ ਰਿਹਾ ਹੈ। ਜੀ ਹਾਂ, ਲੋਕ ਟਿੱਪਣੀਆਂ ਵੀ ਕਰ ਰਹੇ ਹੈ, ਮਾੜਾ ਚੰਗਾ ਵੀ ਵਿਵੇਕ ਬਿੰਦਰਾ ਨੂੰ ਲੈ ਕੇ ਬੋਲਿਆ ਜਾ ਰਿਹਾ। ਤਰ੍ਹਾਂ ਤਰ੍ਹਾਂ ਦੀ ਟਿੱਪਣੀ ਜਿਹੜੀ ਹੈ ਲੋਕਾਂ ਦੇ ਵੱਲੋਂ ਵਿਵੇਕ ਬਿੰਦਰਾ ਤੇ ਕੀਤੀ ਜਾ ਰਹੀ ਹੈ। ਨਾ ਤਾਂ Motivational Speaker ਰਿਹਾ, ਆਪਣੇ ਆਪਣੇ ਆਈਡੀਆ ਜਿਹੜੇ ਨੇ ਉਹ ਲੋਕਾਂ ਦੇ ਨਾਲ ਸ਼ੇਅਰ ਕਰਦੇ ਰਹਿੰਦੇ ਆ, ਨੌਜਵਾਨਾਂ ਨੂੰ ਬਿਜ਼ਨਸ ਦੀਆਂ ਟਿਪਸ ਦਿੰਦੇ ਰਹਿੰਦੇ ਆ, ਮਾਰਕੀਟਿੰਗ ਨੂੰ ਲੈ ਕੇ ਟਿਪਸ ਦਿੰਦੇ ਰਹਿੰਦੇ ਆ, ਤਾਂ ਮੋਟੀਵੇਟ ਕਰਦੇ ਆ। ਸੋ ਇਸੇ ਕਰਕੇ ਲੱਖਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਹੈ ਇਹਨਾਂ ਦੇ ਨਾਲ ਜੁੜੀ ਹੈ, ਇਹਨਾਂ ਦੀ ਵੀਡੀਓਜ਼ ਦੇਖਦੀ ਹੈ, ਇਹਨਾਂ ਨੂੰ ਫੋਲੋ ਕਰਦੀ ਹੈ। ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਵੀ ਇਹਨਾਂ ਨੂੰ ਬੁਲਾਇਆ ਗਿਆ ਸੀ, ਉੱਥੇ ਵੀ ਇਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ, ਦਿਲਾਂ ਦੀ ਸਾਂਝ ਜਿਹੜੀ ਹੈ, ਗੱਲਾਂ ਦੀ ਸਾਂਝ ਜਿਹੜੀ ਹੈ ਲੋਕਾਂ ਦੇ ਨਾਲ ਪਾਈ ਸੀ। ਉਸ ਤੋਂ ਬਾਅਦ ਦੇ ਵਿੱਚ ਵੀ ਹੋਰ ਵੀ ਚਰਚਾ ਦੇ ਵਿੱਚ ਆਈ ਸੀ। ਤਾਂ ਮਸ਼ਹੂਰ ਯੂਟਿਊਬਰ ਹੈ ਜਿਹੜੇ ਕਿ ਹੁਣ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਘਰਵਾਲੀ ਦੇ ਨਾਲ ਕੁੱਟਮਾਰ ਦੇ ਇਲਜ਼ਾਮ ਇਹਨਾਂ ਦੇ ਉੱਪਰ ਲੱਗ ਚੁੱਕੇ ਨੇ, ਕੇਸ ਵੀ ਦਰਜ ਕਰ ਦਿੱਤਾ ਗਿਆ।